Pargat Singh ji.
Thank you speaker ਸਾਹਿਬ। ਵੈਸੇ ਤਾਂ ਕਿਉਂਕਿ ਜਿਹੜੀ ਸਰਕਾਰ ਆ ਇਹ ਜ਼ੀਰੋ ਟੋਲਰੈਂਸ ਦੀ ਕਰਪਸ਼ਨ ਤੇ ਮਾਈਨਿੰਗ ਦੀ ਪਾਲਿਸੀ ਤੇ ਚੱਲ ਰਹੀ ਆ। ਵੈਸੇ ਵਧੀਆ ਹੁੰਦਾ ਚਲੋ ਜੇ ਸੀਐਮ ਸਾਹਿਬ ਹੁੰਦੇ, ਕਿਉਂਕਿ ਪਿਛਲੇ ਸੈਸ਼ਨ ਦੇ ਵਿੱਚ ਮੈਨੂੰ ਆਸ਼ਵਾਸਨ ਦਵਾਇਆ ਸੀਗਾ ਕਿ ਮੈਂ ਤੇਰੇ ਨਾਲ ਚੱਲੂੰਗਾ। ਤੇ ਮੈਂ ਤਾਂ ਹੁਣ ਪ੍ਰਧਾਨ ਸਾਹਿਬ ਨੂੰ ਬੇਨਤੀ ਕਰ ਲੈਂਦਾ ਵੀ ਪ੍ਰਧਾਨ ਸਾਹਿਬ, ਅਰੋੜਾ ਸਾਹਿਬ, ਕਿਉਂਕਿ ਸੀਐਮ ਸਾਹਿਬ ਤਾਂ ਕਈ ਵਾਰੀ ਚਲੋ ਹੁਸ਼ਿਆਰਪੁਰ ਜਾ ਕੇ ਫੋਰੈਸਟ ਵਾਲੇ ਉਹਦੇ 'ਚ ਹੀ ਜਾ ਕੇ ਰੁਕਦੇ, ਕਈ ਵਾਰੀ ਜਲੰਧਰ ਰੁਕਦੇ ਹੀ ਨਹੀਂ ਹੈ। ਤੁਸੀਂ ਕਿਤੇ ਜਲੰਧਰ ਰੁਕ ਕੇ ਦੇਖ ਲਓ ਤਾਂ ਇਹ ਬਹੁਤ ਹੀ ਚੰਗੀ ਗੱਲ ਹੋਊਗੀ। ਮੈਂ ਤੁਹਾਨੂੰ ਨਾਲ ਲੈ ਚੱਲਦਾ, ਕਿਸੇ ਦਿਨ ਤੁਸੀਂ ਆ ਜਾਓ, ਪਰ ਤੁਸੀਂ ਨਾ ਹੁਣ ਇਹ ਅਗਲਾ ਸੈਸ਼ਨ ਲੰਘਾਇਓ। ਮੈਂ ਤਾਂ ਦੋ ਚੀਜ਼ਾਂ ਦੀ ਗੱਲ ਕਰਨੀ ਚਾਹੁੰਦਾ, ਕਿਉਂਕਿ ਦੋ ਚੀਜ਼ਾਂ ਦੀ ਸਪੀਕਰ ਸਾਹਿਬ ਗੱਲ ਕਰਨੀ ਚਾਹੁੰਦਾ, ਕਿਉਂਕਿ ਪਿਛਲੇ ਦਿਨੀ ਜਿਹੜਾ ਰਾਵੀ ਬਿਆਸ ਟ੍ਰਿਬਿਊਨਲ ਬਣਿਆ ਹੈਗਾ, ਉਹਦੇ ਤੇ ਸੀਐਮ ਸਾਹਿਬ ਨੇ ਔਰ ਇਹਨਾਂ ਦੇ ਸਾਰੇ ਮਹਿਕਮਿਆਂ ਨੇ ਉਹਨਾਂ ਨਾਲ ਮੀਟਿੰਗ ਕੀਤੀ ਹੈ, ਜਦ ਕਿ ਇਹ ਟ੍ਰਿਬਿਊਨਲ ਬਿਲਕੁਲ ਇਲੀਗਲ ਹੈ, ਕਿਉਂਕਿ ਨਾ ਰਾਜਸਥਾਨ ਤੇ ਨਾ ਹਰਿਆਣਾ ਇਹਦੇ ਵਿੱਚ ਰਿਪੇਰੀਅਨ ਲਾਅ ਲੱਗਦਾ, ਇਹ ਰਿਪੇਰੀਅਨ ਸਟੇਟ ਨਹੀਂ ਹੈਗੇ। ਇਸ ਕਰਕੇ ਜੇ ਪਿਛਲੀਆਂ ਸਰਕਾਰਾਂ ਨੇ ਕਿਤੇ ਗਲਤੀਆਂ ਕੀਤੀਆਂ ਆ ਤੇ ਆਪਾਂ ਉਹਦੀ ਕਰੈਕਸ਼ਨ ਕਰ ਲਈਏ, ਆਪਾਂ ਉਹਦੇ ਤੇ ਲੀਗਲੀ ਵੀ ਇੰਨਾ ਕਮਜ਼ੋਰ ਹੋ ਜਾਵਾਂਗੇ ਵੀ ਆਉਣ ਵਾਲੇ ਸਮੇਂ 'ਚ ਸਾਨੂੰ ਕਿਸੇ ਕੋਰਟ ਦੇ ਵਿੱਚੋਂ ਵੀ ਜਿਹੜੀ ਰਾਹਤ ਨਹੀਂ ਮਿਲਣੀ। ਔਰ ਦੂਸਰੀ ਗੱਲ, ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਆ, ਉਹਦੇ ਵਿੱਚ ਪਿਓਰਲੀ ਆਰਐਸਐਸ ਜਿਹੜੀ ਆ ਆਪਣਾ ਮਾਈਂਡ ਸੈਟ ਸਾਡੇ ਜਿਹੜੇ ਸਟੂਡੈਂਟਸ ਆ ਉਹਨਾਂ ਤੇ ਥੋਪ ਰਹੀ ਆ, ਔਰ ਇਹ 6 ਸੂਬਿਆਂ ਨੇ ਇਹਨੂੰ ਵਿਧਾਨ ਸਭਾ ਦੇ ਵਿੱਚ ਲਿਆ ਕੇ ਰੱਦ ਕੀਤਾ। ਔਰ ਆਪਾਂ ਵੀ, ਮੈਂ ਐਜੂਕੇਸ਼ਨ ਮਿਨਿਸਟਰ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਆਪਾਂ ਵੀ ਇਹਨੂੰ ਰੱਦ ਕਰੀਏ ਤਾਂ ਕਿ ਉਹ ਮਾਨਸਿਕਤਾ ਜਿਹੜੀ ਆ ਸਾਡੇ ਐਜੂਕੇਸ਼ਨ ਸਿਸਟਮ ਤੇ ਨਾ ਥੋਪੀ ਜਾਵੇ, ਤਾਂ ਕਿ ਆਉਣ ਵਾਲੇ ਸਾਡੇ ਬੱਚੇ ਜਿਹੜੇ ਆ, ਕਿਉਂਕਿ ਹੁੰਦਾ ਕੀ ਆ ਕਿ ਐਜੂਕੇਸ਼ਨ ਦੇ ਵਿੱਚ ਜਦੋਂ ਤੁਸੀਂ ਜਿਹੜੀਆਂ ਚੀਜ਼ਾਂ ਉਹਨੂੰ ਪੜ੍ਹਾਉਣ ਲੱਗ ਪੈਂਦੇ, ਜਿੱਦਾਂ ਦਾ ਮਾਈਂਡ ਉਹਦਾ ਤਿਆਰ ਕਰਨ ਲੱਗ ਪੈਂਦੇ ਆ, ਉਦਾਂ ਦੇ ਬੱਚੇ ਜਿਹੜੇ ਆ ਉਹ ਅੱਗੇ ਜਿਹੜਾ ਉਹ ਕੰਮ ਕਰਨ ਲੱਗ ਪੈਂਦੇ ਆ। ਔਰ ਦੂਸਰੀ ਇੱਕ ਮੈਂ, ਕਿਉਂਕਿ ਹੈ ਉਹ ਵੀ ਸੀਐਮ ਸਾਹਿਬ ਨਾਲ ਰਿਲੇਟਡ, ਕਿਉਂਕਿ ਜਿਹੜਾ ਮੌੜ ਬਲਾਸਟ ਸੀ ਉਹਦੇ ਵਿੱਚ ਬੇਸਿਕਲੀ ਪਰਮਿਸ਼ਨ ਤਾਂ ਹੋ ਗਈ, ਲੇਕਿਨ ਅੱਜ ਤੱਕ ਉਹਦੇ ਤੇ ਕਾਰਵਾਈ ਕਿਤੇ ਨਹੀਂ ਹੋਈ। ਸੋ ਇਹ ਕਿਉਂਕਿ ਸਪੀਕਰ ਸਾਹਿਬ ਤੁਸੀਂ ਵੀ ਉੱਥੇ ਜਾ ਕੇ ਕਿਹਾ ਸੀ ਇਹ ਗੱਲ, ਐਜ਼ ਏ ਸਪੀਕਰ ਕਿਹਾ ਸੀਗਾ, ਕਿਉਂਕਿ ਤੁਸੀਂ ਸਪੀਕਰ ਵੀ ਹੋ ਤੇ ਸਿੱਖ ਵੀ ਹੋ ਤੇ ਪੰਜਾਬੀ ਵੀ ਹੋ, ਤੇ ਇਹ ਆਪਣਾ ਸਾਰਿਆਂ ਦਾ ਫਰਜ਼ ਬਣਦਾ ਜਦੋਂ ਜਦੋਂ ਵੀ ਜਿੱਥੇ ਜਿੱਥੇ ਵੀ ਕੋਈ ਗੱਲ ਹੋਈ ਹੋਵੇ ਉਹਦੇ ਤੇ ਆਪਾਂ ਪਹਿਰਾ ਦਈਏ, ਤੇ ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਸਾਡੇ ਸਾਰਿਆਂ ਲਈ ਜਿਹੜਾ ਕਿਤੇ ਨਾ ਕਿਤੇ ਉਹ ਜਿਹੜਾ
Thank you.